ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਨੰਦ ਸਿੰਘ ਜੀ ਬਚਨ ਕਰਿਆ ਕਰਦੇ ਸਨ, ਭਾਵਨਾ ਭਗਤੀ ਦਾ ਕੰਮ ਕਰਦੀ ਹੈ, ਪਰ ਕਿਸ ਤਰ੍ਹਾਂ? ਜਿਸ ਨੂੰ ਗੁਰੂ ਨਾਨਕ ਪਾਤਸ਼ਾਹ ਤੇ ਪੂਰਨ ਭਰੋਸਾ ਹੈ, ਉਹ ਫਿਰ ਗੁਰੂ ਦੀ ਵਡਿਆਈ ਹੀ ਕਰਦਾ ਹੈ। ਫਿਰ ਜਦੋਂ ਕੋਈ ਗੁਰੂ ਦੀ ਵਡਿਆਈ ਕਰਦਾ ਹੈ ਅਤੇ ਉਸ ਵਡਿਆਈ ਨੂੰ ਕੋਈ ਸੁਣਦਾ ਹੈ, ਤਾਂ ਇਹ ਵੀ ਗੁਰੂ ਦੀ ਵਡਿਆਈ ਵਿੱਚ ਪਾਵਰ ਹੈ ਕਿ ਵਡਿਆਈਆਂ ਸੁਣਨ ਵਾਲੇ ਦਾ ਮਨ ਵੀ ਪ੍ਰੇਰਿਆ ਜਾਂਦਾ ਹੈ, ਜਿਸ ਦੇ ਸਦਕਾ ਉਹ ਵੀ ਗੁਰੂ ਨਾਲ ਜੁੜਦਾ ਹੈ। ਕਿਸੇ ਨੂੰ ਗੁਰੂ ਨਾਲ ਜੋੜਨਾ ਇਹ ਸਭ ਤੋਂ ਉੱਤਮ ਪੁੰਨ ਹੈ। ਸੋ ਬਾਬਾ ਜੀ ਬਚਨ ਕਰਿਆ ਕਰਦੇ ਸਨ, ਗੁਰੂ ਤਾਂ ਪੂਰਾ ਹੀ ਹੈ, ਪਰ ਤੈਨੂੰ ਖੁਸ਼ੀ ਕਿਸ ਤਰ੍ਹਾਂ ਮਿਲੇਗੀ? ਤੂੰ ਰੌਲਾ ਪਾ, ਗੁਰੂ ਦੀ ਵਡਿਆਈ ਕਰ। ਜਦੋਂ ਤੂੰ ਗੁਰੂ ਦੀ ਵਡਿਆਈ ਕਰੇਗਾ, ਫਿਰ ਗੁਰੂ ਤੇਰੇ ਵੀ ਭੰਡਾਰੇ ਭਰ ਦੇਵੇਗਾ, ਤੇਰੇ ਵੀ ਸਭ ਕਾਜ ਸਵਾਰ ਦੇਵੇਗਾ। ਗੁਰੂ ਦੀ ਵਡਿਆਈ ਭਾਵੇਂ ਨਾਮ ਸਿਮਰਨ ਰਾਹੀਂ ਕਰੋ, ਚਾਹੇ ਬਾਣੀ ਪੜ੍ਹੋ ਜਾਂ ਫਿਰ ਗੁਰੂ ਸਾਹਿਬਾਂ ਦਾ ਇਤਿਹਾਸ ਪੜ੍ਹ ਸੁਣ ਕੇ ਕਰੋ, ਇਹ ਸਭ ਲੇਖੇ ਵਿੱਚ ਹਨ।
ਇੱਕ ਜ਼ਰੂਰੀ ਬੇਨਤੀ, ਜੋ ਵੀ ਗਿਆਨ, ਜੋ ਵੀ ਸਾਖੀਆਂ, ਜੋ ਵੀ ਵੀਡੀਓਜ਼ ਆਪ ਜੀ ਦੇ ਨਾਲ ਸ਼ੇਅਰ ਕੀਤੇ ਜਾਂਦੇ ਹਨ, ਉਹ ਗੁਰਸਿੱਖਾਂ ਪਾਸੋਂ, ਮਹਾਂਪੁਰਖਾਂ ਪਾਸੋਂ, ਗੁਰਮੁਖ ਪਿਆਰਿਆਂ ਪਾਸੋਂ ਸਰਵਣ ਕੀਤਾ ਹੋਇਆ ਗਿਆਨ ਹੈ ਜਾਂ ਕਿਤਾਬਾਂ ਵਿੱਚੋਂ ਪੜ੍ਹਿਆ ਹੋਇਆ ਗਿਆਨ ਹੈ। ਹਾਂ, ਕੋਸ਼ਿਸ਼ ਇਹੀ ਕੀਤੀ ਜਾਂਦੀ ਹੈ ਕਿ ਗੁਰੂ ਸਾਹਿਬਾਂ ਦੀ ਕਿਰਪਾ ਨਾਲ ਗੁਰੂ ਸਾਹਿਬਾਂ ਦੇ ਆਦਰ ਸਨਮਾਨ ਤੇ ਮਰਿਆਦਾ ਨੂੰ ਧਿਆਨ ਵਿੱਚ ਰੱਖਦੇ ਹੋਏ ਹੀ ਗਿਆਨ ਸਾਂਝਾ ਕੀਤਾ ਜਾਵੇ।
ਕੁਝ ਕੁ ਸਮਾਂ ਪਹਿਲਾਂ ਦੀ ਗੱਲ ਹੈ, ਹਿੰਦੂ ਪਰਿਵਾਰ ਦਾ ਇੱਕ ਲੜਕਾ ਸੀ ਜਿਸ ਦੀ ਉਮਰ ਬੱਤੀ ਤੋਂ ਤੇਤੀ ਸਾਲ ਦੀ ਸੀ। ਉਹ ਗੁਰੂ ਘਰ ਦੀ ਸੰਗਤ ਕਰਿਆ ਕਰਦਾ ਸੀ। ਜਦੋਂ ਉਸਨੇ ਗੁਰੂ ਘਰ ਜਾਣਾ ਤਾਂ ਕਥਾ ਕੀਰਤਨ ਸਰਵਣ ਕਰਿਆ ਕਰਨਾ। ਹੌਲੀ-ਹੌਲੀ ਉਸ ਦੀ ਸ਼ਰਧਾ ਬਹੁਤ ਵੱਧਦੀ ਗਈ। ਹੁਣ ਆਪਾਂ ਸਭ ਜਾਣਦੇ ਹੀ ਹਾਂ, ਗ੍ਰਹਿਸਤੀ ਜੀਵਨ ਵਿੱਚ ਵਿਚਰਦੇ ਹਾਂ, ਸਾਡੇ ਕੰਮਾਂ ਕਾਰਾਂ ਵਿੱਚ ਕਈ ਤਰ੍ਹਾਂ ਦੀਆਂ ਅੜਚਣਾਂ, ਰੁਕਾਵਟਾਂ ਆ ਹੀ ਜਾਇਆ ਕਰਦੀਆਂ ਹਨ। ਹੁਣ ਜਦੋਂ ਆਪਾਂ ਰੋਜ਼ਾਨਾ ਹੀ ਗੁਰੂ ਘਰ ਜਾਂਦੇ ਹਾਂ ਤਾਂ ਆਪਣੀ ਜਾਣ ਪਹਿਚਾਣ ਹੋ ਹੀ ਜਾਂਦੀ ਹੈ ਗੁਰੂ ਘਰ ਦੇ ਕੀਰਤਨੀਏ। ਉਹਨਾਂ ਨਾਲ ਹੁਣ ਉਸਨੇ ਇੱਕ ਗੱਲ ਸਾਂਝੀ ਕੀਤੀ, ਆਪਣੀ ਤਕਲੀਫ ਦੱਸੀ। ਉਹਨਾਂ ਭਲੇ ਪੁਰਸ਼ਾਂ ਨੇ ਵੀ ਉਸ ਨੂੰ ਗੁਰੂ ਨਾਲ ਹੀ ਜੋੜਿਆ ਅਤੇ ਕਿਹਾ, ਤੂੰ ਦੋ ਪਾਠ ਜਪਜੀ ਸਾਹਿਬ ਦੇ ਅਤੇ ਇੱਕ ਪਾਠ ਚੌਪਈ ਸਾਹਿਬ ਦਾ ਰੋਜ਼ ਕਰਿਆ ਕਰ, ਪਰ ਕਰੀਂ ਪੂਰੀ ਸ਼ਰਧਾ ਭਾਵਨਾ ਦੇ ਨਾਲ। ਉਸ ਲੜਕੇ ਨੇ ਮਹਾਂਪੁਰਖਾਂ ਦੇ ਦੱਸੇ ਮੁਤਾਬਿਕ ਉਸੇ ਤਰ੍ਹਾਂ ਹੀ ਪਾਠ ਕੀਤੇ। ਨੀਅਤ ਨਿਰੰਕਾਰ ਦੀ ਐਸੀ ਹੋਈ ਕਿ ਉਸ ਦੇ ਕਾਰਜ ਸਭ ਰਾਸ ਆ ਗਏ।
ਜਿਸ ਦੇ ਸਦਕਾ ਉਸ ਦਾ ਬਾਣੀ ਤੇ ਹੋਰ ਭਰੋਸਾ ਬੱਝ ਗਿਆ। ਉਹ ਹਿੰਦੂ ਪਰਿਵਾਰ ਦਾ ਲੜਕਾ ਬਾਣੀ ਨਾਲ ਜੁੜ ਗਿਆ। ਫਿਰ ਉਸਨੇ ਗੁਰੂ ਜੀ ਦਾ ਸ਼ੁਕਰਾਨਾ ਕਰਨ ਲਈ ਘਰ ਵਿੱਚ ਗੁਰਮਤਿ ਸਮਾਗਮ ਕਰਵਾਇਆ ਤੇ ਪ੍ਰਣ ਕੀਤਾ ਕਿ ਹਰ ਸਾਲ ਹੀ ਗੁਰੂ ਦੀ ਬਾਣੀ ਦਾ ਓਟ ਆਸਰਾ ਲਿਆ ਕਰਾਂਗੇ ਤੇ ਪਾਠ ਕਰਵਾਇਆ ਕਰਾਂਗੇ। ਜਦੋਂ ਦੂਸਰੇ ਸਾਲ ਉਸਨੇ ਆਪਣੇ ਘਰ ਅੰਦਰ ਗੁਰਮਤਿ ਸਮਾਗਮ ਕਰਵਾਇਆ ਤਾਂ ਉਸਨੇ ਉਸੇ ਕੀਰਤਨੀ ਜੱਥੇ ਨੂੰ ਸੱਦਾ ਦਿੱਤਾ, ਜਿਨ੍ਹਾਂ ਦੇ ਸਦਕਾ ਉਸਦੇ ਅੰਦਰ ਬਾਣੀ ਪ੍ਰਤੀ ਸ਼ਰਧਾ ਭਾਵਨਾ ਜਾਗੀ ਸੀ। ਸਮਾਗਮ ਦੀ ਸਮਾਪਤੀ ਉਪਰੰਤ ਉਸਨੇ ਰਾਗੀ ਸਿੰਘਾਂ ਨੂੰ ਪ੍ਰਸ਼ਾਦਾ ਛਕਣ ਲਈ ਬੇਨਤੀ ਕੀਤੀ। ਫਿਰ ਸਾਰਾ ਪਰਿਵਾਰ ਉਹਨਾਂ ਸਿੰਘਾਂ ਦੇ ਕੋਲ ਇਕੱਠੇ ਹੋ ਕੇ ਬੈਠ ਗਏ ਅਤੇ ਨਾਮ ਸਿਮਰਨ, ਪ੍ਰਭੂ ਦੀ ਵਡਿਆਈ ਦੀਆਂ ਬਾਤਾਂ ਕਰਨ ਲੱਗੇ। ਗੱਲ ਚੱਲਦਿਆਂ ਚੱਲਦਿਆਂ ਉਸ ਲੜਕੇ ਨੇ ਇੱਕ ਬਹੁਤ ਹੀ ਹੈਰਾਨ ਕਰਨ ਵਾਲੀ ਗੱਲ ਦੱਸੀ। ਉਸ ਲੜਕੇ ਨੇ ਆਪਣੇ ਚਾਚੇ ਦੇ ਲੜਕੇ ਬਾਰੇ ਬੜੀ ਹੈਰਾਨ ਕਰਨ ਵਾਲੀ ਗੱਲ ਸੁਣਾਈ। ਉਹ ਲੜਕਾ ਦੱਸਣ ਲੱਗਾ ਕਿ ਮੇਰੇ ਭਰਾ ਅਮਿਤ ਦਾ ਚਿਹਰਾ, ਜਿਹੜਾ ਅੱਜ ਹੁਣ ਖਿੜਿਆ ਖਿੜਿਆ ਨਜ਼ਰ ਆਉਂਦਾ ਹੈ, ਇੱਕ ਡੇਢ ਮਹੀਨਾ ਪਹਿਲਾਂ ਬਹੁਤ ਹੀ ਮੁਰਝਾਇਆ ਹੋਇਆ ਸੀ। ਹਰ ਵਕਤ ਉਹ ਪਰੇਸ਼ਾਨੀ ਵਿੱਚ ਰਹਿੰਦਾ ਸੀ, ਕਿਉਂਕਿ ਉਸ ਨੂੰ ਰੋਗ ਹੀ ਐਸਾ ਲੱਗ ਗਿਆ ਸੀ। ਉਸ ਦੇ ਲੰਗਸ ਦੇ ਵਿੱਚ ਪਾਣੀ ਭਰਨ ਲੱਗ ਗਿਆ ਸੀ। ਡਾਕਟਰਸ ਦੇ ਕੋਲ ਜਦੋਂ ਲੈ ਕੇ ਗਏ ਤਾਂ ਡਾਕਟਰਸ ਨੇ ਕੀ ਕੀਤਾ, ਉਸ ਲੜਕੇ ਦੇ ਲੰਗਸ ਤੱਕ ਇੱਕ ਪਾਈਪ ਪਾ ਦਿੱਤੀ। ਜਿਹੜਾ ਲੰਗਸ ਦੇ ਵਿੱਚ ਪਾਣੀ ਭਰਦਾ ਸੀ, ਉਹ ਉਸ ਪਾਈਪ ਦੇ ਰਾਹੀਂ ਨਿਕਲ ਕੇ ਨੀਚੇ ਇੱਕ ਥੈਲੀ ਲਗਾਈ ਹੋਈ ਸੀ, ਉਸ ਥੈਲੀ ਦੇ ਵਿੱਚ ਆ ਜਾਇਆ ਕਰਦਾ ਸੀ। ਹੁਣ ਉਸ ਕਾਰਨ ਉਹ ਲੜਕਾ ਬਹੁਤ ਹੀ ਦੁਖੀ ਰਹਿੰਦਾ ਸੀ, ਕਿਉਂਕਿ ਜੋ ਪਾਈਪ ਲੱਗੀ ਹੋਈ ਸੀ ਉਸ ਨਾਲ ਦਰਦ ਵੀ ਮਹਿਸੂਸ ਹੁੰਦਾ ਸੀ। ਫਿਰ ਥੈਲੀ ਲੈ ਕੇ ਹਰ ਥਾਂ ਬਹੁਤ ਹੀ ਔਖਾ ਮਹਿਸੂਸ ਹੁੰਦਾ ਸੀ। ਡਾਕਟਰਜ਼ ਨੂੰ ਪੁੱਛਿਆ ਤਾਂ ਕਹਿੰਦੇ ਕਿ ਚਾਰ ਪੰਜ ਮਹੀਨਿਆਂ ਵਿੱਚ ਆਰਾਮ ਆ ਜਾਵੇਗਾ, ਪਰ ਸਮਾਂ ਤਾਂ ਬਹੁਤ ਹੀ ਜ਼ਿਆਦਾ ਹੋ ਗਿਆ ਸੀ। ਚੌਦਾਂ ਪੰਦਰਾਂ ਮਹੀਨੇ ਬੀਤ ਚੁੱਕੇ ਸਨ, ਪਰ ਹਾਲੇ ਤੱਕ ਉਸ ਨੂੰ ਆਰਾਮ ਨਹੀਂ ਸੀ ਆਇਆ। ਉਸਨੇ ਡਾਕਟਰਜ਼ ਨੂੰ ਪੁੱਛਿਆ ਕਿ ਤੁਸੀਂ ਤਾਂ ਕਹਿੰਦੇ ਸੀ ਚਾਰ ਪੰਜ ਮਹੀਨੇ ਵਿੱਚ ਇਹ ਰੋਗ ਠੀਕ ਹੋ ਜਾਵੇਗਾ, ਪਰ ਹੁਣ ਤਾਂ ਬਹੁਤ ਸਮਾਂ ਹੋ ਚੁੱਕਾ ਹੈ। ਡਾਕਟਰ ਨੇ ਉਸਦੇ ਸਾਰੇ ਸਰੀਰ ਦੇ ਟੈਸਟ ਦੁਬਾਰਾ ਕੀਤੇ, ਰਿਪੋਰਟ ਦੇਖੀ ਤੇ ਅਖੀਰ ਵਿੱਚ ਡਾਕਟਰ ਨੇ ਹੱਥ ਖੜ੍ਹੇ ਕਰ ਦਿੱਤੇ ਕਿ ਮੇਰੇ ਪਹੁੰਚ ਤੋਂ ਬਾਹਰ ਦੀ ਗੱਲ ਹੈ, ਤੇਰੀ ਬਿਮਾਰੀ ਕਿਉਂ ਨਹੀਂ ਠੀਕ ਹੋ ਰਹੀ ਮੈਨੂੰ ਸਮਝ ਨਹੀਂ ਆ ਰਿਹਾ। ਹੁਣ ਜਦੋਂ ਡਾਕਟਰ ਨੇ ਇਹ ਗੱਲ ਕਹੀ ਕਿ ਤੇਰੀ ਬਿਮਾਰੀ ਦਾ ਮੇਰੇ ਕੋਲੇ ਕੋਈ ਹੱਲ ਨਹੀਂ ਹੈ, ਤਾਂ ਜਿਸ ਇਨਸਾਨ ਨੂੰ ਬਿਮਾਰੀ ਲੱਗੀ ਹੋਵੇ ਉਹ ਇਨਸਾਨ ਤਾਂ ਅੱਧਾ ਮਰ ਹੀ ਜਾਂਦਾ ਹੈ, ਹੌਸਲਾ ਛੱਡ ਦਿੰਦਾ ਹੈ ਕਿ ਵੀ ਡਾਕਟਰ ਇਹ ਗੱਲ ਕਹਿ ਰਿਹਾ ਹੈ। ਮੇਰੇ ਭਰਾ ਨਾਲ ਵੀ ਇਸੇ ਤਰ੍ਹਾਂ ਹੀ ਹੋਇਆ।
ਫਿਰ ਇੱਕ ਦਿਨ ਉਸ ਦਾ ਪਤਾ ਲੈਣ ਲਈ ਮੈਂ ਉਸ ਦੇ ਘਰ ਗਿਆ ਤਾਂ ਉਹ ਰੋ ਪਿਆ ਤੇ ਕਹਿੰਦਾ, ਹੁਣ ਤਾਂ ਮੇਰੀ ਬੱਸ ਹੋ ਚੁੱਕੀ ਹੈ, ਤੂੰ ਮੈਨੂੰ ਦੱਸ ਮੈਂ ਕੀ ਕਰਾਂ। ਬਾਬਾ ਨੰਦ ਸਿੰਘ ਜੀ ਬਚਨ ਕਰਿਆ ਕਰਦੇ ਸਨ ਕਿ ਜੀਵ ਨੂੰ ਬਿਮਾਰੀਆਂ ਕਿਉਂ ਲੱਗਦੀਆਂ ਹਨ? ਜੀਵ ਨੂੰ ਬਿਮਾਰੀਆਂ ਇਸ ਦੇ ਪਾਪਾਂ ਕਰਕੇ ਲੱਗਦੀਆਂ ਹਨ। ਤੇ ਪਾਪ ਦਾ ਇਲਾਜ ਕਿਸ ਦੇ ਕੋਲ ਹੈ? ਪਾਪ ਦਾ ਇਲਾਜ ਦੁਨੀਆ ਦੇ ਕਿਸੇ ਵੀ ਡਾਕਟਰ ਕੋਲ ਨਹੀਂ ਹੈ। ਪਾਪ ਦਾ ਇਲਾਜ ਸਿਰਫ ਗੁਰੂ ਦੇ ਕੋਲ ਹੈ। ਗੁਰੂ ਜੀ ਦੀ ਸ਼ਰਨ ਵਿੱਚ ਆਉਣ ਨਾਲ, ਸੇਵਾ, ਸਿਮਰਨ, ਬਾਣੀ ਪੜ੍ਹਨ ਨਾਲ ਸਾਰੇ ਪਾਪਾਂ ਦਾ ਨਾਸ਼ ਹੋ ਜਾਂਦਾ ਹੈ ਤੇ ਬਿਮਾਰੀਆਂ ਵੀ ਠੀਕ ਹੋ ਜਾਂਦੀਆਂ ਹਨ। ਉਹ ਲੜਕਾ ਕਹਿੰਦਾ, ਮੇਰੇ ਕੋਲ ਇੱਕ ਹੱਲ ਹੈ, ਪਰ ਜੇ ਤੂੰ ਮੰਨੇ ਤਾਂ। ਅਮਿਤ ਕਹਿੰਦਾ, ਤੂੰ ਦੱਸ, ਮੈਂ ਤਾਂ ਸਭ ਕੁਝ ਮੰਨਣ ਲਈ ਤਿਆਰ ਹਾਂ। ਫਿਰ ਮੈਂ ਉਸ ਨੂੰ ਦੱਸਿਆ ਕਿ ਮੇਰੀ ਸ਼ਰਧਾ ਤਾਂ ਗੁਰੂ ਸਾਹਿਬ ਦੀ ਬਾਣੀ ਦੇ ਉੱਤੇ ਹੈ। ਮੈਂ ਰੋਜ਼ ਜਪਜੀ ਸਾਹਿਬ ਤੇ ਚੌਪਈ ਸਾਹਿਬ ਦੇ ਪਾਠ ਕਰਦਾ ਹਾਂ। ਸਤਿਪੁਰਖਾਂ ਦੀ ਮਿਹਰ ਦਾ ਸਦਕਾ ਮੇਰਾ ਭਰੋਸਾ ਬਹੁਤ ਬੱਝਿਆ ਹੋਇਆ ਹੈ। ਮੇਰਾ ਕੋਈ ਕੰਮ ਰੁਕਿਆ ਹੋਇਆ ਸੀ, ਉਹਨਾਂ ਮਹਾਂਪੁਰਖਾਂ ਨੇ ਮੈਨੂੰ ਬਾਣੀ ਦੇ ਜਾਪ ਦੱਸੇ ਸਨ। ਮੇਰੀ ਜ਼ਿੰਦਗੀ ਵਿੱਚ ਨਾ ਪੂਰਾ ਹੋਣ ਵਾਲਾ ਕੰਮ ਵੀ ਬਾਣੀ ਦੇ ਜਾਪ ਸਦਕਾ ਪੂਰਾ ਹੋ ਗਿਆ। ਮੈਨੂੰ ਪੂਰਾ ਯਕੀਨ ਹੈ ਕਿ ਜੇਕਰ ਤੂੰ ਵੀ ਬਾਣੀ ਦਾ ਆਸਰਾ ਲਵੇਂ ਤਾਂ ਤੂੰ ਵੀ ਜਲਦੀ ਹੀ ਠੀਕ ਹੋ ਜਾਵੇਂਗਾ, ਕਿਉਂਕਿ ਮੈਨੂੰ ਬਾਣੀ ਤੇ ਪੂਰਾ ਭਰੋਸਾ ਹੈ। ਫਿਰ ਮੈਂ ਆਪਣੇ ਭਰਾ ਦਾ ਦੁੱਖ ਦੇਖ ਕੇ ਉਸ ਨੂੰ ਬਾਣੀ ਦੇ ਜਾਪ ਦੱਸੇ ਅਤੇ ਮੈਂ ਵੀ ਉਸ ਲਈ ਜਾਪ ਸ਼ੁਰੂ ਕਰ ਦਿੱਤੇ। ਮੈਂ ਚਾਲੀ ਦਿਨਾਂ ਲਈ ਉਸ ਨੂੰ ਇਹ ਜਾਪ ਕਰਨ ਲਈ ਕਿਹਾ, ਪਰ ਚਾਲੀ ਦਿਨ ਪੂਰੇ ਹੋਣ ਤੋਂ ਕੁਝ ਦਿਨ ਪਹਿਲਾਂ ਹੀ ਡਾਕਟਰ ਕੋਲ ਅਪਾਇੰਟਮੈਂਟ ਸੀ। ਉਸਦੇ ਸਰੀਰ ਵਿੱਚ ਉਸੇ ਤਰ੍ਹਾਂ ਦਰਦ ਹੋ ਰਿਹਾ ਸੀ, ਪਾਈਪ ਲੱਗਿਆ ਹੋਇਆ ਸੀ। ਡਾਕਟਰ ਕੋਲ ਚੈੱਕਅਪ ਕਰਵਾਉਣ ਲਈ ਗਏ ਹੋਏ ਸਨ। ਡਾਕਟਰ ਨੂੰ ਮਿਲਣ ਤੋਂ ਪਹਿਲਾਂ ਅਜੇ ਅਸੀਂ ਆਪਣੀ ਵਾਰੀ ਦੀ ਵੇਟ ਕਰ ਹੀ ਰਹੇ ਸੀ ਕਿ ਉਸ ਲੜਕੇ ਦਾ ਆਪਣਾ ਹੀ ਹੱਥ ਪਾਈਪ ਵਿੱਚ ਵੱਜ ਗਿਆ ਤੇ ਪਾਈਪ ਬਾਹਰ ਨਿਕਲ ਕੇ ਲਟਕ ਗਿਆ। ਪਾਈਪ ਦੇ ਨਿਕਲਣ ਕਰਕੇ ਉਸਦੇ ਸਰੀਰ ਵਿੱਚੋਂ ਹਲਕਾ ਹਲਕਾ ਖੂਨ ਨਿਕਲਣ ਲੱਗ ਪਿਆ। ਅਸੀਂ ਉਹ ਖੂਨ ਦੇਖ ਕੇ ਬਹੁਤ ਡਰ ਗਏ। ਬਹੁਤ ਜਲਦੀ ਨਾਲ ਡਾਕਟਰ ਨੂੰ ਬੁਲਾਇਆ ਤੇ ਕਿਹਾ, ਡਾਕਟਰ ਸਾਹਿਬ ਦੇਖੋ ਇਹ ਕੀ ਹੋ ਗਿਆ ਹੈ, ਪਤਾ ਨਹੀਂ ਕਿਸ ਤਰ੍ਹਾਂ ਪਾਈਪ ਦੇ ਵਿੱਚ ਹੱਥ ਵੱਜ ਗਿਆ ਤੇ ਪਾਈਪ ਬਾਹਰ ਆ ਗਿਆ। ਡਾਕਟਰ ਵੀ ਹੈਰਾਨ ਸੀ ਕਿ ਪਾਈਪ ਤਾਂ ਚੰਗੀ ਤਰ੍ਹਾਂ ਅੰਦਰ ਫਿੱਟ ਕੀਤੀ ਹੋਈ ਸੀ, ਫਿਰ ਇਹ ਕਿਸ ਤਰ੍ਹਾਂ ਬਾਹਰ ਆ ਗਈ। ਡਾਕਟਰ ਬੋਲਣ ਲੱਗਾ, ਤੁਸੀਂ ਧਿਆਨ ਨਹੀਂ ਰੱਖਦੇ। ਬੋਲਦੇ ਬੋਲਦੇ ਇਸ ਦਾ ਚੈੱਕਅਪ ਕਰਨ ਲੱਗਾ। ਉਹ ਅਜੇ ਚੈੱਕਅਪ ਕਰ ਹੀ ਰਿਹਾ ਸੀ ਕਿ ਅਸੀਂ ਘਬਰਾਇਆਂ ਹੋਇਆਂ ਨੇ ਕਿਹਾ, ਖੂਨ ਨਿਕਲ ਰਿਹਾ ਹੈ, ਡਾਕਟਰ ਸਾਹਿਬ ਤੁਸੀਂ ਪਾਈਪ ਜਲਦੀ ਲਗਾ ਦਿਓ। ਪਰ ਜਦੋਂ ਡਾਕਟਰ ਨੇ ਸਾਰਾ ਚੈੱਕਅਪ ਕੀਤਾ ਤੇ ਕਹਿਣ ਲੱਗਾ, ਹੁਣ ਮੈਂ ਪਾਈਪ ਕੀ ਲਗਾਵਾਂ, ਜਿਸ ਦੇ ਕਾਰਨ ਕਰਕੇ ਪਾਈਪ ਲਗਾਈ ਸੀ ਉਹ ਤਾਂ ਠੀਕ ਹੋ ਗਿਆ ਹੈ, ਹੁਣ ਇਸ ਦੀ ਜ਼ਰੂਰਤ ਨਹੀਂ ਹੈ, ਹੁਣ ਤੇਰੇ ਲੰਗਸ ਦੇ ਵਿੱਚ ਪਾਣੀ ਨਹੀਂ ਹੈ, ਤੂੰ ਠੀਕ ਹੋ ਚੁੱਕਾ ਹੈ।
ਮੈਂ ਹਿੱਕ ਥਾਪੜ ਕੇ ਕਿਹਾ, ਦੇਖ, ਗੁਰੂ ਸਾਹਿਬ ਦੀ ਬਾਣੀ ਦਾ ਓਟ ਆਸਰਾ ਲਿਆ ਤਾਂ ਗੁਰੂ ਜੀ ਨੇ ਕਿੰਨੀ ਸ਼ਕਤੀ ਵਰਤਾਈ ਹੈ। ਗੁਰੂ ਜੀ ਨੇ ਕਿਹਾ ਕਿ ਤੂੰ ਠੀਕ ਹੋ ਚੁੱਕਾ ਹੈ ਤੇ ਪਾਈਪ ਕਿਉਂ ਲਗਾਈ ਹੋਈ ਹੈ? ਤੇਰਾ ਹੱਥ ਨਹੀਂ ਵੱਜਿਆ ਪਾਈਪ ਦੇ ਉੱਤੇ, ਇਹ ਤਾਂ ਗੁਰੂ ਸਾਹਿਬ ਨੇ ਕੌਤਕ ਵਰਤਾਇਆ ਹੈ ਅਤੇ ਤੈਨੂੰ ਸ਼ਕਤੀ ਪ੍ਰਗਟ ਕਰਕੇ ਦਿਖਾਈ ਹੈ। ਅਮਿਤ ਵੀ ਹੁਣ ਉਹਨਾਂ ਮਹਾਂਪੁਰਖਾਂ ਕੋਲ ਗਿਆ ਤੇ ਕਹਿਣ ਲੱਗਾ, ਮੇਰੀ ਜ਼ਿੰਦਗੀ ਵਿੱਚ ਪਹਿਲੀ ਵਾਰ ਇਸ ਤਰ੍ਹਾਂ ਹੋਇਆ ਹੈ ਕਿ ਡਾਕਟਰ ਦੇ ਹੱਥ ਖੜ੍ਹੇ ਹੋ ਗਏ ਹੋਣ ਤੇ ਗੁਰੂ ਦੀ ਬਾਣੀ ਨੇ ਸ਼ਕਤੀ ਵਰਤਾ ਕੇ ਮੈਨੂੰ ਠੀਕ ਕਰ ਦਿੱਤਾ ਹੈ। ਹੁਣ ਦੇਖੋ, ਹਿੰਦੂ ਧਰਮ ਨੂੰ ਬਿਲੋਂਗ ਕਰਦੇ ਦੋ ਲੜਕਿਆਂ ਦੇ ਬਾਣੀ ਦੇ ਜਾਪ ਸਦਕਾ ਕਾਰਜ ਰਾਸ ਹੋਏ, ਸਰੀਰਕ ਪਰੇਸ਼ਾਨੀਆਂ ਠੀਕ ਹੋਈਆਂ ਤੇ ਫਿਰ ਉਹਨਾਂ ਨੇ ਪਾਤਸ਼ਾਹ ਦੇ ਸ਼ੁਕਰਾਨੇ ਵਜੋਂ ਇਸ ਬਾਣੀ ਨੂੰ ਨਿੱਤ ਦੇ ਨੇਮ ਅਨੁਸਾਰ ਹੀ ਜਾਪ ਕਰਨਾ ਸ਼ੁਰੂ ਕਰ ਦਿੱਤਾ। ਦੇਖੋ ਬਾਣੀ ਦੇ ਵਿੱਚ ਕਿੰਨੀ ਪਾਵਰ ਹੈ। ਸੋ ਇਸ ਸਾਖੀ ਤੋਂ ਆਪਾਂ ਨੂੰ ਕੀ ਸਿੱਖਿਆ ਮਿਲਦੀ ਹੈ ਕਿ ਆਪਾਂ ਨੂੰ ਵੀ ਗੁਰੂ ਸਾਹਿਬਾਂ ਦਾ ਇਤਿਹਾਸ, ਗੁਰੂ ਸਾਹਿਬਾਂ ਦੀ ਵਡਿਆਈ ਜ਼ਰੂਰ ਪੜ੍ਹਨੀ ਸੁਣਨੀ ਚਾਹੀਦੀ ਹੈ। ਨਿੱਤ ਦਾ ਨੇਮ, ਗੁਰੂ ਸਾਹਿਬਾਂ ਦੇ ਦਰਸ਼ਨ ਜ਼ਰੂਰ ਕਰਨੇ ਚਾਹੀਦੇ ਹਨ ਅਤੇ ਆਪਣਾ ਜੀਵਨ ਸਫਲਾ ਕਰਨਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।